ਮਹਾਰਾਜ ਜੀ, ਲੋਕ ਤਾਂ ਦਿਨੇ ਨਹੀਂ ਸੱਪ ਫੜਦੇ ਤੇ ਅਸੀਂ ਤੇ ਕਮਲੇ ਰਮਲੇ ਜਿਹੇ ਆ। ਹੈਂ ਉਸਤਾਦ ਜੀ, ਅਸੀਂ ਤੇ ਵੇਖ ਲਓ ਰਾਤ ਕਿਹੜਾ ਸਕੂਲ ਆ ਤੇ ਕਿੰਨੇ ਵਜੇ ਰਾਤ ਆਣ ਕੇ ਸੱਪ ਫੜਨ ਡਏ ਆ। ਆ ਜਾਓ ਓਏ, ਆ ਜਾ ਇੱਧਰ, ਆ ਜਾ ਮਿੱਤਰ, ਓਏ ਆ ਜਾ। ਬਾਬਾ ਜੀ ਆ ਜਾਓ। ਬਾਬਾ ਜੀ, ਕਿੰਨੇ ਵਜੇ ਦਾ ਟਾਈਮ ਆ?
9 ਵਜੇ ਜੀ।
9 ਵਜੇ ਤੇ ਬੁਰਜ ਰਾਏ ਕੇ ਸਰਕਾਰੀ ਸਕੂਲ।
ਬੁਰਜ ਰਾਏ ਕੇ ਸਰਕਾਰੀ ਹਾਈ ਸਕੂਲ ਬੁਰਜ ਰਾਏ ਕੇ।
ਰੋਜ਼ ਜਿੱਦਣ ਦੇ ਮੀਂਹ ਪੈਣੇ ਸ਼ੁਰੂ ਹੋਏ ਨਾ, ਕੱਲ ਪਰਸੋਂ ਘਰਿਆਲੇ ਵੀ ਸਰਕਾਰੀ ਸਕੂਲ ਤੋਂ ਫੜਿਆ ਜੇ, ਸਰਹਾਲੀਓਂ ਵੀ ਫੜਿਆ ਜੇ।
ਅੱਛਾ ਜੀ,
ਤੁਹਾਡੇ ਜ਼ਿਲ੍ਹੇ ਦਾ ਕੋਈ ਸਰਕਾਰੀ ਸਕੂਲ ਹੀ ਨਹੀਂ ਮੈਂ ਛੱਡਿਆ ਜਿੱਥੋਂ ਮੈਂ ਸੱਪ ਨਾ ਫੜਿਆ ਏ।
ਠੀਕ ਹੈ ਜੀ,
ਪਰ ਕਦੀ ਕਿਸੇ ਵੱਲੋਂ ਮਾਨ ਸਨਮਾਨ ਨਹੀਂ ਮਿਲਿਆ। ਮਾਨ ਸਨਮਾਨ ਅਸੀਂ ਕਿਹੜਾ ਜਹਾਜ਼ ਮੰਗ ਲਿਆ? ਕਿਸੇ ਨੇ ਪ੍ਰੋਗਰਾਮ ਦੇ ਉੱਤੇ 10 ਰੁਪਈਆਂ ਦੀ ਇੱਕ ਸ਼ਰਟ ਤੱਕ ਨਹੀਂ ਦਿੱਤੀ ਬਾਬੇ ਨੂੰ। ਤਾਂ ਬਾਬਾ ਤਾਂ ਹੈਗਾ ਫੁੱਦੂ, ਕਮਲਾ ਰਮਲਾ ਜਬਲੂ, ਵੀ ਰਾਤ 2 ਵੀ ਵਜੇ ਆ, ਕਿਸੇ ਨੇ 2 ਵਜੇ ਵੀ ਰਿੰਗ ਮਾਰੀ, ਬਾਬਾ ਜੀ ਨਾ ਹੀ ਨਹੀਂ।
ਠੀਕ ਗੱਲ ਹੈ ਜੀ।
ਦੋ ਇਸ ਟਾਈਮ ਅਸੀਂ ਜਦੋਂ ਤੁਹਾਡਾ ਫੋਨ ਆਇਆ ਸੀ ਅੰਮ੍ਰਿਤਸਰ ਸੀ, ਅਸੀਂ ਅੰਮ੍ਰਿਤਸਰ ਅਜਨਾਲੇ ਜਾ ਕੇ ਸੱਪ ਕੱਢ ਕੇ ਆਏ ਆ ਕਿਸੇ ਦੀ ਬੂਹੇ ਦੀ ਚੁਗਾਠ ਚੋਂ। ਤੇ ਜਦੋਂ ਭਾਜੀ ਤੁਹਾਡਾ ਫੋਨ ਆਇਆ ਉਦੋਂ ਅਸੀਂ ਵੇਰਕੇ ਰੋਡ ਤੇ ਸੀ, ਜਦੋਂ ਤੁਸੀਂ ਬਾਊ ਜੀ ਨੂੰ ਫੋਨ ਕੀਤਾ।
ਹਾਂਜੀ ਹਾਂਜੀ,
ਤੇ ਬਾਊ ਉਹਨਾਂ ਦਾ ਇੱਕ ਕੰਮ, ਮੈਂ ਅੱਜ ਤੋਂ ਪਹਿਲਾਂ ਸੱਪ ਫੜਿਆ ਸੀ ਕਿਸੇ ਦੇ ਘਰੋਂ, ਤੇ ਉਹਨਾਂ ਨੇ ਫੋਨ ਕੀਤਾ ਤੇ ਅਸੀਂ ਘਰ ਨਹੀਂ ਗਏ, ਅਸੀਂ ਸਰਹਾਲੀ ਥਾਣੀ ਸਿੱਧਾ ਹੀ ਤੁਹਾਡੇ ਕੋਲ ਆ ਗਏ।
ਠੀਕ ਹੈ ਜੀ।
ਤੇ ਰੋਟੀ ਸਵੇਰ ਦੀ ਖਾਣੀ ਜੇ, ਤੇ ਹੁਣ ਵੀ ਕਿਸੇ ਨੇ ਫੋਨ ਕਰ ਦੇਣਾ ਵੀ ਬਾਬਾ ਜੀ ਸੱਪ ਨਿਕਲਿਆ ਸਰਹਾਲੀ, ਚੋਹਲੇ, ਤਰਨਤਾਰਨ, ਹੁਣ ਵੀ ਚਲੇ ਜਾਣਾ। ਪਰ ਇੰਨਾ ਟੈਲੈਂਟ ਵਿਖਾ ਕੇ 2400 ਵੀਡੀਓ ਪਾ ਕੇ ਇੰਨੇ ਮੁਲਕ ਦੀ ਜਾਨ ਬਚਾਈ ਆ, ਸਾਨੂੰ ਸੋਸ਼ਲ ਮੀਡੀਆ ਤੋਂ ਕੀ ਸਪੋਰਟ? ਸਾਨੂੰ YouTube ਵੱਲੋਂ 1 ਰੁਪਈਆ ਨਹੀਂ ਹੁੰਦਾ, ਅਸੀਂ ਕਿਹਨੂੰ ਉਲਾਮਾ ਦਈਏ? ਲੋਕ ਟੈਲੈਂਟ ਵੇਖਣਾ ਪਸੰਦ ਹੀ ਨਹੀਂ ਕਰਦੇ। ਜੋ ਹਿਲਦਾ ਜੁਲਦਾ ਜੋ ਵੀ ਚੀਜ਼ਾਂ ਵੇਖਦੇ ਆ ਉਹੀ ਵੇਖਦੇ ਆ ਨਾ। ਬਾਬਾ ਭਾਜੀ ਟੈਲੈਂਟ ਹੀ ਵਿਖਾ ਦਿੰਦਾ, ਬਾਬੇ ਕੋਲ ਚਵਲਾਂ ਨਹੀਂ ਵੱਜਦੀ। ਸੱਪ ਲੜਿਆਂ ਵਾਲੇ ਜ਼ਿੰਦਗੀ 'ਚ ਬੜੇ ਮਰੀਜ਼ ਬਚਾਏ, ਗਿਣਤੀ ਕੋਈ ਨਹੀਂ। ਤੇ ਸੱਪ ਫੜਨ ਵਾਲੀਆਂ ਤੋਂ ਔਨ ਰਿਕਾਰਡ ਮੇਰੀ 2400 ਵੀਡੀਓ ਆ ਨੈਟ ਤੇ। 22 ਸਾਲਾਂ ਦੀ ਮਿਹਨਤ, ਹੋਰ ਟੈਲੈਂਟ ਕੀ ਵਿਖਾ ਦਾਂਗੇ। ਰਾਤ 11-12 ਵਜੇ ਦਾ ਟਾਈਮ ਆ, ਫੇਰ ਵੀ ਆਪ ਜੀ ਦੀ ਸੇਵਾ ਦੇ ਵਿੱਚ ਦੋਸਤੋ ਹਾਜ਼ਰ ਹੋ ਗਏ ਆ। ਬਾਕੀ ਦੋਸਤੋ ਕਿਸੇ ਨੂੰ ਸੱਪ ਕੱਟ ਜਾਂਦਾ, ਝੋਨਿਆਂ ਦੇ ਦਿਨ ਚੱਲਣ ਡਏ ਆ, ਕਿਸੇ ਨੇ ਮੇਰੇ ਨਾਲ ਕੰਟੈਕਟ ਕਰਨਾ ਹੋਏ ਤੇ ਜ਼ਰੂਰ ਕਰ ਸਕਦਾ। ਵੈਸੇ ਵੀ ਮੇਰਾ ਨੰਬਰ ਸੇਵ ਰੱਖੋ। ਕਿਸੇ ਨੂੰ ਸਕਿਨ ਐਲਰਜੀ ਆ, ਕਿਸੇ ਦਾ ਟਾਈਫਾਇਡ ਠੀਕ ਨਹੀਂ ਹੁੰਦਾ, ਕਿਸੇ ਦੇ ਦੋਸਤੋ ਗੁਰਦੇ ਦੀ ਪੱਥਰੀ ਆ, ਅਸੀਂ 500 ਰੁਪਈਆ ਲੈਂਦੇ ਆ ਗੁਰਦੇ ਦੀ ਪੱਥਰੀ ਦੀ, ਗਰੰਟੀ ਆ ਵੀ ਦਵਾਈ ਨਾਲ ਨਿਕਲ ਜੂ। ਅਸੀਂ 10 ਦਿਨ ਦੀ ਦਵਾਈ ਦਿੰਦੇ ਆ 500 ਰੁਪਈਏ 'ਚ। ਇੱਕ ਦਿਨ ਦੀ ਕਿੰਨੇ ਦੀ ਬੈਠੀ? 15 ਜਾਂ 20 ਰੁਪਈਆਂ ਦੀ। ਡਾਕਟਰਾਂ ਤੋਂ ਲੋਕੀ 2-2000 ਰੁਪਈਆ ਅਲਟਰਾਸਾਊਂਡ ਦਾ ਲਾ ਲੈਂਦੇ। ਸਾਡੇ ਆ ਕੰਮ ਇਤਬਾਰ ਵਾਲੇ। ਅਸੀਂ ਕਹਿੰਦੇ ਜਿਹਨੂੰ ਯਕੀਨ ਹੈਗਾ ਉਹ ਆ ਜਾਏ, ਜਿਹਨੂੰ ਨਹੀਂ ਯਕੀਨ ਹੈਗਾ ਆਪਣੀ ਸ਼ੰਕਰ ਸ਼ੰਕਰ ਹੀ, ਆਪਾਂ ਕਿਸੇ ਨੂੰ ਯਕੀਨ ਦਿਵਾਉਂਦੇ ਹੀ ਨਹੀਂ। ਬਾਕੀ ਮੈਨੂੰ ਤੁਸੀਂ ਦੱਸ ਦਿਓ ਬੱਚੇ, ਤੂੰ ਹੀ ਆ ਜਾ ਇੱਥੇ ਲੱਗ ਗਿਆ, ਮੈਂ ਇੱਧਰ ਫੜ ਲੈਣਾ। ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਬਾਬੇ ਆ ਸੋਸ਼ਲ ਮੀਡੀਆ ਤੇ ਰਹਿ ਗਏ ਆ, ਕੋਈ ਫਕੀਰੀ ਨਾਂ ਦੀ ਚੀਜ਼ ਇਹਨਾਂ 'ਚ ਦਿਖਦੀ ਆ?
ਸਹੀ ਦੱਸ, ਕੋਈ ਦਿਖਦੀ ਇਹਨਾਂ 'ਚ ਫਕੀਰੀ ਵਾਲੀ? ਕੋਈ ਕੋਹ ਦੱਸੀ ਜਾਂਦਾ ਈ, ਕੋਈ ਆਂਦਾ ਈ ਫਟਕੜੀ ਦਿਖਾ ਲਓ, ਕੋਈ ਆਂਦਾ ਈ ਪੈਸਿਆਂ ਵਾਲੀ ਕਾਗਜ਼ ਤੇ ਨਾਂ ਲਿਖ ਲਓ, ਕੋਈ ਕਮਲੇ ਰਮਲੀਆਂ ਐ ਨੂੰ ਮਾਰੀ ਜਾਂਦਾ ਈ, ਕੋਈ ਐ ਨੂੰ ਮਾਰੀ ਜਾਂਦਾ ਈ। ਬਾਬੇ 20-20, 30-30 ਲੱਖ ਰੁਪਏ ਦੀ ਗੱਡੀ ਲੈ ਕੇ ਬੈਠੇ ਆ, ਕਿੱਲਿਆਂ 'ਚ ਡੇਰੇ ਪਾ ਕੇ ਬੈਠੇ ਆ। ਅਜੇ ਤੱਕ ਮੇਰੇ ਕੋਲ ਆਪਣਾ ਇੱਕ ਸਰਸਾਈ ਥਾਂ ਨਹੀਂ ਹੈਗਾ ਬੱਚੇ, ਇੱਕ ਮਰਲਾ ਮੇਰੇ ਕੋਲ ਥਾਂ ਨਹੀਂ ਆਪਣਾ ਹੈਗਾ। ਥਾਂ ਦੀ ਗੱਲ ਛੱਡ, ਮੇਰਾ ਆਧਾਰ ਕਾਰਡ ਪਿਆ ਜੇਬ 'ਚ, ਜਿਹੜਾ ਮਰਜ਼ੀ ਮੇਰਾ ਆਧਾਰ ਕਾਰਡ ਚੈੱਕ ਕਰ ਲੈ, ਮੇਰੀ ਇੰਸ਼ੋਰੈਂਸ ਤੱਕ ਵੀ ਆਪਣੀ ਨਹੀਂ ਹੈਗੀ। ਮੋਟਰਸਾਈਕਲ ਵੀ ਮੇਰੇ ਲੋਕਾਂ ਨੇ ਖੋਹੇ ਆ, ਮੋਬਾਈਲ ਵੀ ਲੋਕਾਂ ਨੇ ਖੋਹੇ ਆ, ਪਰ ਫੇਰ ਵੀ ਅਸੀਂ ਆਪਣੀ ਲਾਈਫ ਦੇ ਵਿੱਚ ਇਹ ਚੀਜ਼ਾਂ ਦਾ ਕੰਮ ਕਰਦੇ ਹਾਂ। ਬੜੀ ਖੁਸ਼ੀ ਮਿਲਦੀ ਆ ਇਹ ਬੇਜ਼ੁਬਾਨ ਜਾਨਵਰਾਂ ਦੀ ਹੈਲਪ ਕਰਕੇ। ਤੇ ਦੋਸਤੋ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਕੱਟ ਦੇ।